ਲੈ ਵੀ ਅੱਜ ਆਪਾਂ ਲਾਉਨੇ ਆ ਕੱਦੂਆਂ ਨੂੰ ਪਾਣੀ। ਆਹ ਚੱਲਦਾ ਆਪਣਾ ਖਾਲਾ, ਨਿੱਕਾ ਜਿਹਾ ਖਾਲਾ। ਕਿਵੇਂ ਭਰ ਗਈਆਂ ਬੱਲਾਂ ਕੱਦੂਆਂ ਨਾਲ, ਲੱਗਿਆ ਬੇਸ਼ੁਮਾਰ ਫਲ ਸੁੱਕੇ ਪਏ, ਪਰ ਪਾਣੀ ਬਹੁਤ ਜ਼ਰੂਰੀ ਕੀਤਾ ਲਾਤਾ। ਆਹ ਲਾ ਬਈ ਗੁੱਛਾਂ ਦੇ ਗੁੱਛੇ ਲੱਗੇ ਕੱਦੂਆਂ ਦੇ। ਆਹ ਤੁਹਾਨੂੰ ਦਿਖਾਉਂਦੇ ਆ, ਦੇਖ ਕਿਆ ਬਾਤ ਹੈ। ਚੜ੍ਹਦੇ ਤੋਂ ਚੜ੍ਹਦੇ ਲੱਗਣਗੇ। ਹੋਰ ਤਾਂ ਪਤਾ ਨਹੀਂ ਵੀ ਕਿਵੇਂ ਲਾਉਂਦੇ ਆ ਫਲ, ਆਪਣੇ ਤਾਂ ਰੀਜਨਲ ਜਾਣੀ ਦੀ ਕੋਈ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਦਵਾਈ ਹੋਰ ਨਹੀਂ ਪਾਈ। ਆ ਦੇਖ, ਆ ਪਏ ਨੇ, ਵਿੱਚ ਹੀ ਅੱਲਾ ਹੈ, ਵਿੱਚ ਹੀ ਕੱਦੂ ਹੈ, ਜਾਣੀ ਦੀ ਘੀਆ ਫੁੱਲਾਂ ਨਾਲ ਭਰੀ ਪਈਆਂ ਬੱਲਾਂ, ਫਲ ਫੁੱਲ ਥੋੜ੍ਹਾ ਜਿਹਾ ਖੁਸ਼ਕ ਹੋ ਗਏ, ਪਾਣੀ ਲੇਟ ਹੈ ਤੇ ਪਰ ਹੁਣ ਕੱਢ ਦਿਆਂਗੇ ਆਪਾਂ ਲੇਟ। ਆਹ ਦੇਖੋ ਕੱਦੂ ਸੋਹਣੇ ਬੜੇ ਐ। ਉਹ ਕਾਟੋ ਨਿਕਲ ਗਈ। ਬਹੁਤ ਜ਼ਿਆਦਾ ਫਲ ਹੈ ਬਈ। ਖੁਸ਼ਕ ਜੇ ਹੋ ਗਈਆਂ ਥੋੜ੍ਹੀਆਂ ਜਿਹੀਆਂ ਹਨਾ, ਭਰਦੇ ਭਰਦੇ ਭਰ ਕੇ ਲਾਤੇ ਹੁਣ। ਕਿਆ ਬਾਤ ਹੈ, ਬਹੁਤ ਫਲ ਆ ਬਈ ਕੱਦੂ, ਬਹੁਤ ਟੋਕਰਿਆਂ ਦੇ ਟੋਕਰੇ ਲਹਿੰਦੇ ਆ। ਥੋੜ੍ਹੀਆਂ ਜਿਹੀਆਂ ਬੱਲਾਂ, ਥੋੜ੍ਹੀ ਜਿਹੀ ਬਗੀਚੀ ਹੈ ਤੇ ਟੋਕਰੀ ਦੀ ਲਾ ਦਿੰਦੇ ਟੀਸੀ ਹੈ। ਤੇ ਆ ਪਾਣੀ ਟੁੱਟ ਨਾ ਜਾਵੇ, ਭਰ ਗਿਆ ਜਮੇ ਹੀ। ਤੇ ਆ ਦੇਖ ਬਾਈ, ਫਲ ਨਾਲ ਭਰੀਆਂ ਪਈਆਂ। ਗੁੱਛੇ ਕਹਿੰਦੇ ਹੁੰਦੇ ਜਿਵੇਂ ਗੁੱਛੇ, ਅੰਗੂਰਾਂ ਬੇਰਾਂ ਦੇ ਗੁੱਛੇ ਤੇ ਦੇਖਿਆ ਆਪਾਂ, ਕੱਦੂਆਂ ਦੇ ਗੁੱਛੇ ਦੇਖੋ। ਆਹ ਦੇਖੋ ਜਮਾ ਰਿਜ ਨਾਲਾ। ਪਾਣੀ ਟੁੱਟ ਚੱਲਿਆ, ਬੰਦ ਕਰ ਦੇ, ਭਰ ਗਿਆ ਤਾਂ। ਠੀਕ ਆ, ਠੀਕ ਆ। ਕਿਆ ਬਾਤ ਹੈ, ਕਿੰਨੀਆਂ ਸੋਹਣੀਆਂ ਅੱਲਾਂ ਬਈ ਓਏ, ਯਾ ਕਿਆ ਸੁੰਦਰਤਾ ਅੱਲਾਂ ਦੀ। ਆ ਪਈਆਂ ਖੇਚ ਲੱਗੀਆਂ। ਤੋਰੀ ਦੀ ਬੱਲ ਆ ਗਈ ਸੀ ਮੂਹਰੇ, ਉਹ ਪਾਸੇ ਕਰੀਏ ਬੇ। ਆ ਤੋਰੀਆਂ ਵੀ ਲਾਈਆਂ ਵਿੱਚ ਆ ਦੇ। ਸਬਜ਼ੀ ਦੇ ਲੱਗੇ ਅੰਬਾਰ, ਢੇਰਾਂ ਦੇ ਢੇਰ ਲੱਗੇ ਹੁਣ ਫੇਰ ਆ ਬਾਈ। ਬਹੁਤ ਜ਼ਿਆਦਾ ਫਲ ਲੱਗਦਾ ਹੈ। ਇਹ ਕਿਹੜਾ ਬੀਜ ਹੈ? ਇਹ
ਬਹੁਤ ਵਧੀਆ ਹਾਈਬ੍ਰਿਡ ਬੀਜ ਹੈ ਬਾਈ।
ਬਹੁਤ ਵਧੀਆ ਹਾਈਬ੍ਰਿਡ ਬੀਜ ਹੈ। ਤੇ ਆਹ ਦੇਖ ਬਾਈ, ਗੁੱਛਿਆਂ ਦੇ ਗੁੱਛੇ ਲੱਗੇ ਪਏ ਨੇ,
ਕੁਇੰਟਲ ਦੇ ਕੁਇੰਟਲ ਡੇਲੀ ਉਤਰਦੇ ਆ ਬਾਈ।
ਕੁਆਂਟਲਾਂ ਦੇ ਹਿਸਾਬ ਨਾਲ ਉਤਰਦੇ ਡੇਲੀ ਦੇ। ਤੇ ਆ ਲਾਈਆਂ ਵਿੱਚ ਤੋਰੀਆਂ, ਛੋਟਾ ਜਿਹਾ ਬਗੀਚਾ ਹੈ ਤੇ ਵੱਡਾ ਟੀਚਾ ਹੈ। ਹਾਂ, ਰੇਹ ਸਪਰੇ ਨਾ ਮਾਤਰ, ਰੂੜੀ ਦੀ ਖਾਦ ਬਹੁਤ ਜ਼ਿਆਦਾ ਪਾਉਂਦਾ ਹੈ ਬਾਈ।